ਹੁਣ ਇੱਕ ਇਹਦੇ ਵਿੱਚ ਹੋਰ ਚੀਜ਼, ਕੱਲ੍ਹ ਤੁਹਾਨੂੰ ਮੈਂ ਰੀਸੈਂਟ ਇੰਸੀਡੈਂਟ ਦੱਸਦਾ ਸੀ, ਕੱਲ੍ਹ ਮਾਲ ਗਏ ਇੱਥੇ ਤੇ ਹਾਲੇ ਅਸੀਂ ਐਂਟਰ ਹੀ ਹੋਏ ਉੱਥੇ, ਜਿਵੇਂ ਐਪਲ ਵਾਲਿਆਂ ਦੀ ਸ਼ਾਪ ਉੱਥੇ, ਜਿਵੇਂ ਤੁਸੀਂ ਐਂਟਰ ਹੋਣ ਸਾਰ 2 ਕੁ ਮਿੰਟਾਂ ਦੇ ਡਿਸਟੈਂਸ ਤੇ।
ਠੀਕ ਹੈ। ਹੂੰ ਹੂੰ
ਉੱਧਰ ਨਹੀਂ ਆਪਣੀ ਕੁੜੀ ਜਿਵੇਂ ਹੋਣੀ ਹੈ ਵਿਚਾਰੀ 4 ਫੁੱਟ 11 ਇੰਚ ਦੀ, ਮੁਰਦਲੀ ਜੀ ਜਮਾਂ ਹੀ, ਸਾਹ ਹੀ ਹੈ ਨਹੀਂ ਸੀ ਉੱਥੇ, ਸਿਕਿਉਰਿਟੀ ਵਾਲੀ।
ਹੂੰ ਹੂੰ ਹੂੰ
ਉਹਨੇ ਭੱਜੀ ਆਵੇ ਪੂਰੀ ਤੇਜ਼ ਉੱਧਰੋਂ, ਤੇ ਮੈਂ ਤੇ ਮੇਰੀ ਵਾਈਫ ਦੋਨੇ ਸੀਗੇ, ਤੇ ਮੈਂ ਕਿਹਾ ਕੋਈ ਚੱਕਰ ਪੈ ਗਿਆ ਲੱਗਦਾ, ਤੇ ਉਹ ਉੱਧਰੋਂ ਭੱਜ ਕੇ ਤੇ ਸਟੋਰ 'ਚ ਵੜ ਗਈ।
ਹੂੰ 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 ਜੀ। ਹੂੰ
ਅੰਦਰ ਨਾ ਹੀ ਉਹਦੇ ਹੋਮਲੈਸ ਬੰਦਾ ਸੀਗਾ, ਉਹਦੇ ਹੁੱਡੀ ਪਾਈ ਸੀ, ਬੰਦਾ ਹੋਣਾ ਜੀ ਘੱਟੋ ਘੱਟ 6 ਫੁੱਟ ਦਾ, ਤੇ ਉਹਦੀ ਹੁੱਡੀ ਦੇ ਵਿੱਚ ਹੀ ਜੇਬ ਦੇ ਵਿੱਚ ਉਹਨੇ ਹੱਥ ਪਾਇਆ, ਇੱਕ ਹੱਥ ਉਹਦਾ ਬਾਹਰ।
ਹੂੰ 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 ਹੂੰ
ਵੀ ਪਹਿਲਾਂ ਤੁਸੀਂ ਇਹ ਦੇਖੋ ਜੀ, ਬੰਦੇ ਦੇ ਜੇਬ 'ਚ ਹੱਥ ਪਾਇਆ, ਉਹਦੇ ਕੋਲ ਹਥਿਆਰ ਵੀ ਹੋ ਸਕਦਾ, ਉਹਦੇ ਕੋਲ ਕੋਈ ਰੋਡ ਹੋ ਸਕਦੀ ਹੈ, ਕੋਈ ਨਾਈਫ ਹੋ ਸਕਦਾ।
ਹਾਂ ਫਿਰ ਹੂੰ
ਫਿਰ ਤੁਸੀਂ ਦੇਖੋ ਮਾਲ ਦੀ ਸਿਕਿਉਰਿਟੀ ਹੈ, ਤੂੰ ਜੇ ਤੇਰੇ ਕੋਲ ਬੈਕਅਪ ਹੈਗਾ, ਤੁਸੀਂ ਤਿੰਨ ਚਾਰ ਬੰਦੇ ਤੁਸੀਂ ਫੇਰ ਆਓ, ਜਾਂ ਤੂੰ ਉਹਨੂੰ ਬਾਦਸ਼ਾਹ ਉੱਥੇ ਜਾ ਕੇ।
ਹੂੰ ਹੂੰ
ਫਿਰ ਜੀ ਉਹਦੇ ਅੰਦਰ ਐਂਟਰ ਹੋਈ, ਚਲੋ ਬੰਦਾ ਠੰਡਾ ਨਿਕਲਿਆ, ਕੀ ਉਹਦੀ ਬਾਂਹ ਫੜੀ, ਉਹਨੂੰ ਉੱਚੀ ਉੱਚੀ ਕਹਿ ਰਹੀ ਹੈ ਗੈਟ ਆਊਟ ਹੋ ਜਾ, ਉੱਚੀ ਉੱਚੀ।
ਦੱਸੋ।
ਉਹਦੀ ਬਾਂਹ ਨੂੰ ਹੱਥ ਪਾਇਆ, ਪਿੱਛੇ ਆਪ ਤੁਰੀ ਜਾਂਦੀ ਹੈ, ਉਹ ਚੱਲ ਤੁਰ ਪਿਆ ਬੰਦਾ ਮੂਹਰੇ। ਹੁਣ ਵੇਖੋ ਜੀ, ਜੇ ਉਹ ਬੰਦਾ ਉੱਥੇ ਕੋਈ ਵੀ ਸਟੈਪ ਗਲਤ ਲੈ ਲੇ ਉਸ ਜਗ੍ਹਾ ਤੇ, ਉਹ ਕੁੜੀ ਕੀ ਕਰ ਲੂਗੀ ਉੱਥੇ?
ਹੂੰ ਹੂੰ ਕੁਛ ਵੀ ਨਹੀਂ।
ਤੇ ਪਲੱਸ ਫੋਨ ਦੇ ਵਿੱਚੋਂ ਆਏ ਗੱਲ ਆਪਣੇ ਫੀਲਿੰਗ ਚੱਕਰ ਕੀ ਹੁੰਦਾ, ਜਦੋਂ ਸਿਕਿਉਰਿਟੀ 'ਚ ਬੰਦਾ ਭਰਤੀ ਆਪਣੇ ਹੋ ਜਾਂਦੇ ਨੇ ਮੁੰਡੇ, ਉਹ ਆਪਦੇ ਆਪ ਨੂੰ ਪੁਲਿਸ ਅਫਸਰ ਜਾਂ ਪੀਸ ਅਫਸਰ ਸਮਝਣ ਲੱਗ ਪੈਂਦੇ ਆ, ਹਾਲਾਂਕਿ ਉਹ ਚੀਜ਼ ਇਹਨਾਂ ਕੋਲ 1% ਵੀ ਹੈ।
ਹੂੰ ਹਾਂ ਹੂੰ
ਤੁਸੀਂ ਬੰਦੇ ਨੂੰ ਦੇਖੋ ਜੀ, ਤੁਹਾਨੂੰ ਪਤਾ ਬੰਦਾ ਮੇਰੇ ਤੇ ਹਾਵੀ ਹੋ ਸਕਦਾ, ਉਹ ਹੋ ਸਕਦਾ, ਉਹਨੂੰ ਟਾਲਣ ਦੀ ਕੋਸ਼ਿਸ਼ ਕਰੋ। ਜਾਂ ਪਹਿਲੀ ਗੱਲ ਉਹ ਮੁੰਡਾ ਜਿਵੇਂ ਮੈਨੂੰ ਲੱਗਿਆ ਡੋਰ 'ਚ ਖੜਾ ਸੀ ਵਿਚਾਰਾ, ਜਦੋਂ ਉਹਨੇ ਗੰਨ ਕੱਢ ਲਈ ਤੇ ਉੱਥੇ ਹੀ ਨਿਕਲ ਜਾ।
ਹੂੰ
ਪਰ ਉਹ ਤੁਸੀਂ ਕਹਿ ਲਓ ਵੀ ਅਗਲਾ ਸੋਚਦਾ ਯਾਰ ਮੇਰੀ ਜੌਬ ਤੇ ਨਾ ਬਣ ਜੇ, ਜਾਂ ਵਿਚਾਰੇ ਨੇ ਕਿਤੇ ਫੋਨ ਡਾਇਲ ਕੀਤਾ ਉਹਨੇ, ਜਾਂ ਉਹਨੇ ਕੋਈ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਇਹੀ ਗੱਲ ਕਹਿ ਰਿਹਾ ਵੀ ਪੁੱਟ ਦਾ ਫੋਨ ਡਾਊਨ, ਵੀ ਅਦਰਵਾਈਜ਼ ਮੈਂ ਤੈਨੂੰ ਹੁਣ ਮਾਰ ਦੇਣਾ।
ਹੂੰ ਜੀ। ਹੂੰ
ਤਿੰਨ ਜਣੇ ਕੋਰੀਡੋਰ 'ਚ ਆਇਆ, ਫਿਰ ਉਹਦੀ ਗਰਲਫ੍ਰੈਂਡ ਨੇ ਉਹਨੂੰ ਧੱਕਾ ਮਾਰਿਆ, ਈਵਨ ਕਿ ਉਹ ਅਵੇਅਰ ਨਹੀਂ, ਵਿਚਾਰੇ ਦੇ ਪੈਰ ਵੀ ਥਿੜਕੇ ਜਦੋਂ ਪੌੜੀ ਤੋਂ ਥੱਲੇ ਗਿਆ ਨਾ, ਤੇ ਉਹ ਜਾਂਦੇ ਤੇ ਉਹਨੇ ਫਾਇਰ ਮਾਰਿਆ।
ਹੂੰ ਬੈਕ ਤੇ ਮਾਰਿਆ। ਹੂੰ
ਹਾਂਜੀ, ਇੱਕ ਤਾਂ ਇਹ ਚੀਜ਼ ਆ ਵੀ ਜਦੋਂ ਟ੍ਰੇਨਿੰਗ ਪ੍ਰੋਪਰ ਹੋਵੇ, ਫਿਰ ਤੁਹਾਨੂੰ ਗੰਨ ਬਾਰੇ ਵੀ ਪਤਾ ਹੋਣਾ ਚਾਹੀਦਾ। ਹੁਣ ਸ਼ਾਰਟ ਗਨ ਉਹਦੇ ਕੋਲੇ ਭੱਜਣਾ ਉਹਨੇ ਵੈਸੇ ਵੀ ਚਲੋ ਚੱਲਦੀ ਆ, ਏਰੀਆ ਬਹੁਤ ਉਹਦਾ
ਹੂੰ
ਵੀ ਤੁਹਾਡੇ ਸੱਟ ਵੱਜਣ ਤੇ 100% ਤੁਹਾਨੂੰ ਲੀਥਲ ਆ ਉਹ ਚੀਜ਼ ਨਾ, ਪਰ ਆਪਣੇ ਨਹੀਂ ਹਟਦੇ।
ਹਾਂ ਨਹੀਂ ਦੇਖੋ, ਇਹ ਕਾਰਨ ਹੋਇਆ ਬਾਈ ਜੀ, ਜਦੋਂ ਸਿੱਧਾ ਆਇਆ, ਜੇ ਗੋਲੀ ਮਾਰਨੀ ਹੁੰਦੀ ਉਹਨੇ ਆਉਂਦੇ ਨੇ ਠਾਹ ਮਾਰ ਦੇਣੀ ਸੀ, ਪਰ ਉਹਨੂੰ ਜਿਹੜਾ ਸਮਾਂ ਸੀਗਾ 3 4 5 ਸੈਕਿੰਡ ਦੇ ਵਿੱਚ ਹੀ ਉਹ ਬੰਦੇ ਨੂੰ ਖਿਝਾ ਹੀ ਇੰਨਾ ਦਿੱਤਾ, ਕਿਉਂਕਿ ਇਹ ਖਿੱਝਦੇ ਬਹੁਤ ਛੇਤੀ ਆ ਗੋਰਿਆਂ ਦੀ ਇੱਕਦਮ ਹੈ ਨਾ।
ਹਾਂਜੀ ਹਾਂਜੀ
ਮੈਂ ਦੇਖਿਆ ਇਹਨਾਂ ਦੇ ਖੂਨ 'ਚ ਹੀ ਇਹ ਆ ਵੀ ਜੇ ਕੋਈ ਨਟ ਕੱਸਦੇ ਇਹਨਾਂ ਕੋਲ ਨਹੀਂ ਕੱਸ ਹੁੰਦਾ ਤੇ ਇਹ ਹਥੌੜੀ ਮਾਰ ਕੇ ਸਾਰੀ ਬਿਲਡਿੰਗ ਹੀ ਭੰਨ ਦਿੰਦੇ, ਠੁੱਡ ਮਾਰਨ ਲੱਗ ਪਏ।
ਹਾਂਜੀ ਹਾਂਜੀ ਉੱਥੋਂ ਇਹ ਭੱਜ ਤੁਰਦੇ।
ਇਹਨਾਂ ਦੀ ਇਹ ਪ੍ਰੋਬਲਮ ਹੈ।
ਹਾਂਜੀ ਹਾਂਜੀ
ਇਹਨਾਂ 'ਚ ਪੇਸ਼ੈਂਸ ਨਹੀਂ ਹੈ। ਸੋ ਉਹ ਜਿਹੜਾ ਮੇਰਾ ਖਿਆਲ 7 8 10 ਸੈਕਿੰਡ ਦਾ ਟਾਈਮ ਸੀਗਾ, ਉਹਦੇ ਵਿੱਚ ਬੱਚੇ ਨੇ ਡੀਲਿੰਗ ਇਦਾਂ ਕੀਤੀ ਵੀ ਉਹ ਬੰਦਾ ਹੀ ਖਿੱਝ ਗਿਆ ਤੇ ਉਹਦਾ ਕਰਕੇ ਥੋੜਾ ਜਿਹਾ ਵੀ ਹੋਇਆ। ਕੋਈ ਗੱਲ ਨਹੀਂ ਹੈ, thank you, thank you. ਭਾਵੇਂ ਗਲਤੀ ਤਾਂ ਬੰਦੇ ਦੀ ਹੈ ਜੀ ਜਿਹਨੇ ਮਾਰਿਆ, ਬੱਚੇ ਦੀ ਤੇ ਗਲਤੀ ਕੋਈ ਨਹੀਂ ਹੈ, ਭਾਵੇਂ ਡੀਲਿੰਗ ਮਾੜੀ ਵੀ ਕਰਦਾ ਸੀਗਾ, ਪਰ ਫੇਰ ਵੀ ਮੇਰਾ ਖਿਆਲ ਮੈਂ ਕਹਾਂਗਾ ਵੀ ਬਚਾਓ ਵਿੱਚ ਹੀ ਬਚਾਓ ਹੈ।
ਜਿਵੇਂ ਕਈ ਵਾਰੀ ਕੁਝ ਲੋਕ ਸਿਆਣੇ ਕਹਿੰਦੇ ਹੁੰਦੇ ਸੀ, ਜੋ ਡਰਾਈਵ ਕਰਦੇ ਨਾ, ਦੂਜੇ ਬੰਦੇ ਨੂੰ ਅੰਨ੍ਹਾ ਹੀ ਸਮਝੋ, ਬਈ ਦੂਜਾ ਬੰਦਾ ਅੰਨ੍ਹਾ ਹੀ ਆ, ਇਹ ਨਾ ਸੋਚੋ ਮੈਂ ਸਹੀ ਆ, ਮੈਂ ਰਾਈਟ ਆ। ਨਹੀਂ, ਕਦੀ ਵੀ ਨਾ ਸੋਚੋ। ਹੁਣ ਜੇ ਤੁਹਾਡੇ ਕਈ ਵਾਰੀ ਮੈਂ ਵੇਖਦਾ ਇੱਥੇ ਟ੍ਰੈਫਿਕ ਲਾਈਟ ਹੈ, ਉੱਥੇ ਉਹ ਸਿਗਨਲ ਆ ਜਾਂਦਾ ਵੀ you can start walking, ਜਿਹੜਾ ਹੱਥ ਜਿਹਾ ਫਲੈਸ਼ ਕਰਨ ਲੱਗ ਪੈਂਦਾ ਵੀ ਇਹ ਰੈੱਡ ਤੋਂ ਦੂਜਾ ਵੀ ਤੁਸੀਂ, ਤੇ ਸਾਡੇ ਬੰਦੇ ਨਾ ਸੱਜਾ ਨਾ ਖੱਬਾ, ਕੋਈ ਬੰਦੇ ਗੋਰੇ ਵੀ ਇਦਾਂ ਹੀ ਆ, ਨਾ ਸੱਜਾ ਖੱਬਾ ਵੇਖਦੇ, ਇੱਕਦਮ ਪੈਰ ਧਰਤੀ 'ਚ ਪਾ ਦਿੰਦੇ ਨੇ ਵੀ ਸਾਡਾ ਹੁਣ ਰਾਈਟ ਹੈ। ਨਹੀਂ, ਤੁਸੀਂ ਅਗਲੇ ਬੰਦੇ ਦਾ ਵੀ ਵੇਖੋ ਨਾ ਵੀ ਭਾਵੇਂ ਤੁਹਾਡਾ ਰਾਈਟ ਹੈ, ਵਿੱਚ ਤੁਹਾਡੇ ਮਾਰਤਾ ਤੇ ਨੁਕਸਾਨ ਉਹਦਾ ਵੀ ਤੇ ਤੁਹਾਡਾ ਵੀ ਹੋਵੇਗਾ, ਤੇ ਸਾਡਾ ਫਰਜ਼ ਬਣਦਾ ਵੀ ਕਿਸੇ ਤਰੀਕੇ ਨਾਲ ਪ੍ਰੀਕਾਸ਼ਨ ਲਿਆ ਜਾਵੇ। ਸੋ ਲਓ।